ਪਰਥਾਏ ਆਪਾਂ ਤਿੰਨ ਦਿਨ ਦੇ ਜੋੜ ਮੇਲੇ ਸ਼ਾਮਲ ਹੋਏ ਆ। ਅੱਜ ਨਿਸ਼ਾਨ ਸਾਹਿਬ ਦੀ ਸੇਵਾ ਵੀ ਹੋਣੀ ਆ। ਤੇ ਮੈਂ ਬੈਠਾ ਸੋਚਦਾ ਸੀ, ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਉਸ ਵੇਲੇ ਬੜੀ ਵੱਡੀ ਕਿਰਪਾ ਸਾਡੇ ਸਾਰਿਆਂ ਤੇ, ਕਲਯੁਗੀ ਜੀਵਾਂ ਤੇ ਕੀਤੀ। ਗੁਰੂ ਨਾਨਕ ਦੇਵ ਪਾਤਸ਼ਾਹ ਦੇ ਪ੍ਰਕਾਸ਼ ਤੋਂ ਪਹਿਲਾਂ ਵੀ ਇੱਥੇ ਲੋਕ ਕੀਰਤੀ ਕਰਦੇ ਸੀ, ਮਹਾਬਲੀ ਅਤ ਮਹਾਬਲੀ, ਆਪਣੇ ਆਪਣੇ ਢੰਗ ਤੇ ਫਲਸਫੇ ਦੇ ਅਨੁਸਾਰ ਲੋਕਾਂ ਨੂੰ ਧਰਮ ਦੇ ਵਿੱਚ ਵੰਡੀਆਂ ਪਾ ਕੇ, ਜਾਤ ਪਾਤ ਦੇ ਵਿੱਚ ਵੰਡ ਕੇ, ਊਚ ਨੀਚ ਵਿੱਚ ਵੰਡ ਕੇ ਉਹ ਲੋਕਾਂ ਨੂੰ ਆਪਣੇ ਢੰਗ ਦੇ ਨਾਲ ਆਪਣੇ ਨਾਲ ਜੋੜਦੇ ਸੀ। ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਕਿਰਪਾ ਬਖਸ਼ਿਸ਼ ਕਰਕੇ ਉਸ ਪਵਿੱਤਰ ਸੁਲਤਾਨਪੁਰ ਲੋਧੀ ਦੀ ਧਰਤੀ ਤੋਂ ਸਭ ਤੋਂ ਵੱਡਾ ਸਿਧਾਂਤ ਸਾਨੂੰ ਇੱਕ ਓੰਕਾਰ ਦਾ ਸਿਧਾਂਤ ਬਖਸ਼ਿਸ਼ ਕੀਤਾ। ਤੇ ਉਸ ਵੇਲੇ ਦੇ ਲੋਕਾਂ ਨੇ ਧਾਰਮਿਕ ਤੌਰ ਤੇ ਜਿਹੜੇ ਵੰਡੇ ਹੋਏ ਸੀ, ਸਤਿਗੁਰਾਂ ਦਾ ਵਿਰੋਧ ਵੀ ਕੀਤਾ, ਪਰ ਗੁਰੂ ਸਾਹਿਬ ਦੀ ਅਪਾਰ ਕਿਰਪਾ ਸੀ, ਸਤਿਗੁਰਾਂ ਨੇ ਸਾਰਿਆਂ ਨੂੰ ਸਿੱਖਤਾ ਸਿੱਖਿਆ ਗੁਰ ਸ਼ਬਦ ਰਾਹੀਂ ਦਿੱਤੀ। ਤੇ ਮੈਂ ਬੈਠਾ ਸੋਚਦਾ ਸੀ, ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਕਿੱਡਾ ਵੱਡਾ ਸਿੱਖਾਂ ਲਈ ਕਰਤਾਰਪੁਰ ਦੀ ਧਰਤੀ ਤੇ ਲੰਮਾ ਸਮਾਂ ਆਪਣਾ ਸਮਾਂ ਅਖੀਰਲਾ ਗੁਜ਼ਾਰ ਕੇ ਉਹ ਨਗਰ ਸ਼ਹਿਰ ਵਸਾਇਆ। ਗੁਰੂ ਅੰਗਦ ਦੇਵ ਪਾਤਸ਼ਾਹ ਨੂੰ ਕਿਰਪਾ ਕਰਕੇ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਖਡੂਰ ਸਾਹਿਬ ਦੀ ਉਹ ਪਵਿੱਤਰ ਧਰਤੀ ਵਸਾਉਣੀ ਕੀਤੀ, ਜਿਹੜੀ ਹਮੇਸ਼ਾ ਉਸ ਵਾਸਤੇ ਜੁਗਾ ਜਗੰਤਰ ਉੱਥੇ ਲੋਕਾਂ ਨੇ ਨਮਸਕਾਰ ਕਰਕੇ ਨਤਮਸਤਕ ਹੋ ਕੇ ਆਪਣੇ ਇਸ ਕਲਯੁਗ ਦੇ ਸਮੇਂ ਨੂੰ ਗੁਰੂ ਸਾਹਿਬ ਦੇ ਲੇਖੇ ਲਾਉਣਾ। ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਫਿਰ ਪਵਿੱਤਰ ਧਰਤੀ ਗੋਇੰਦਵਾਲ ਦੀ ਧਰਤੀ ਸਥਾਪਿਤ ਕੀਤੀ। ਇਸੇ ਤਰ੍ਹਾਂ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਸ੍ਰੀ ਹਰਮੰਦਰ ਸਾਹਿਬ ਦੀ ਰਚਨਾ ਕੀਤੀ। ਗੁਰੂ ਪੰਜਮ ਪਾਤਸ਼ਾਹ ਨੇ ਸਾਡੇ ਤੇ ਕਿਰਪਾ ਕਰਕੇ ਉਹ ਪਵਿੱਤਰ ਜਿਹੜੀ ਤਰਨ ਤਾਰਨ ਦੀ ਧਰਤੀ, ਉਹ ਸਥਾਨ ਗੁਰੂ ਸਾਹਿਬ ਜੀ ਨੇ ਸਾਨੂੰ ਸੋਮੇ ਬਖਸ਼ਿਸ਼ ਕੀਤੇ। ਮੇਰਾ ਕਹਿਣ ਤੋਂ ਭਾਵ ਉਹ ਗੁਰਸਥਾਨ ਸਤਿਗੁਰਾਂ ਨੇ ਆਪਣੇ ਜੀਵਨ ਕਾਲ ਦੇ ਵਿੱਚ ਸਥਾਪਿਤ ਕੀਤੇ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਬੜੀ ਵੱਡੀ ਅਪਾਰ ਕਿਰਪਾ ਕੀਤੀ, ਸਾਰੀ ਧਰਤੀ ਤੇ ਜਿੱਥੇ ਜਿੱਥੇ ਵੀ ਪੈਰ ਪਾਏ ਉਹ ਧਰਤੀਆਂ ਸਾਰੀਆਂ ਅੱਜ ਪੂਜਣ ਯੋਗ ਹੋ ਗਈਆਂ। ਗੁਰੂ ਹਰਰਾਏ ਸਾਹਿਬ ਮਹਾਰਾਜ ਨੇ ਬੜੇ ਪਰਉਪਕਾਰ ਕੀਤੇ, ਪਵਿੱਤਰ ਗੁਰਬਾਣੀ ਦਾ ਸਤਿਕਾਰ, ਮਹਾਰਾਜਿਆਂ ਦੀ ਜ਼ਿੰਦਗੀ ਜਿਉਣਾ, ਇਤਿਆਦਿਕ ਸਰਬੱਤ ਦੇ ਭਲੇ ਲਈ ਉਸ ਵੇਲੇ ਦਵਾਖਾਨੇ ਸਫਾਖਾਨੇ ਚਲਾਉਣੇ, ਇਹ ਕਿਰਪਾ ਕਰਕੇ ਸਤਿਗੁਰੂ ਜੀ ਨੇ ਸਾਨੂੰ ਬਖਸ਼ਿਸ਼ ਕੀਤੀ। ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਨੇ ਭਾਵੇਂ ਛੋਟੀ ਅਵਸਥਾ, ਗੁਰੂ ਸਾਹਿਬ ਨੇ ਕਿੱਡੀ ਵੱਡੀ ਕਿਰਪਾ ਕੀਤੀ ਦਿੱਲੀ ਦੀ ਧਰਤੀ ਤੇ ਉਸ ਸਥਾਨ ਤੇ ਜਿਹੜਾ ਸਥਾਨ ਹਮੇਸ਼ਾ ਵਾਸਤੇ ਪੂਜਣ ਯੋਗ ਹੋ ਗਿਆ। ਸੋ ਮੇਰਾ ਕਹਿਣ ਤੋਂ ਭਾਵ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਕਿਲੇ ਸਥਾਪਿਤ ਕੀਤੇ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਇਸ ਕਲਯੁਗ ਦੇ ਜਹਾਜ਼, ਕਲਯੁਗ ਦੇ ਲੋਕਾਂ ਨੂੰ ਤਾਰਨ ਵਾਸਤੇ ਜਿੱਥੇ ਸਤਿਗੁਰਾਂ ਨੇ ਆਪਣਾ ਸਮੁੱਚਾ ਸਰਬੰਸ ਵਾਰਿਆ, ਉੱਥੇ ਸਤਿਗੁਰਾਂ ਨੇ ਸਾਨੂੰ ਸੰਦੇਸ਼ ਬਖਸ਼ਿਸ਼ ਕੀਤਾ ਸੀ, ਜਿਹਦੇ ਬਾਰੇ ਹੁਣੇ ਬਾਬਾ ਜੀ ਤੁਹਾਡੇ ਨਾਲ ਸਾਂਝ ਪਾ ਕੇ ਗਏ ਆ। ਉਹ ਸੰਦੇਸ਼ ਸੀ ਗੁਰ ਸ਼ਬਦ ਦਾ ਸੰਦੇਸ਼, ਉਹ ਆਦੇਸ਼ ਸੀ ਗੁਰੂ ਸਾਹਿਬ ਜੀ ਨੇ ਕੀਤਾ ਕਿ ਗੁਰੂ ਸਿੱਖ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਗੁਰੂ ਕਰਕੇ ਜਾਣਨਾ, ਇਹਦੀ ਸਿੱਖਿਆ ਅਨੁਸਾਰ ਆਪਣਾ ਜ਼ਿੰਦਗੀ ਜਿਉਣੀ। ਤੇ ਪੁੱਛਿਆ ਸਤਿਗੁਰ ਜੀ, ਜਿੱਲੇ ਸੱਚਖੰਡ ਨੂੰ ਬਿਰਾਜਣ ਲੱਗੇ, ਸਤਿਗੁਰ ਜੀ ਤੁਹਾਡੇ ਦਰਸ਼ਨ ਕਿੱਥੋਂ ਕਰਨੇ? ਤੇ ਸਤਿਗੁਰੂ ਜੀ ਨੇ ਸਰਲ ਅਵਸਥਾ ਵਿੱਚ, ਸਰਲ ਪਰਿਭਾਸ਼ਾ ਦੇ ਵਿੱਚ ਦੱਸਤਾ ਕਿ ਅੰਮ੍ਰਿਤ ਵੇਲੇ ਨਿਤਨੇਮ ਕਰਕੇ ਪੰਜਾਂ ਪਿਆਰਿਆਂ ਨੂੰ ਗੁਰੂ ਰੂਪ ਜਿਹੜੇ ਆ ਉਹਨਾਂ ਨੂੰ ਫਤਿਹ ਬੁਲਾ ਲਿਓ, ਮੈਂ ਉੱਥੇ ਹੋਊਂਗਾ। ਤੇ ਸਤਿਗੁਰ ਜੀ ਤੇ ਸਤਿਗੁਰ ਜੀ ਜੇ ਪੰਜ ਸਿੰਘ ਨਾ ਮਿਲਣ ਤੇ ਸਤਿਗੁਰ ਜੀ ਕਹਿੰਦੇ ਤਿਆਰ ਬਰ ਤਿਆਰ ਹੋ ਕੇ ਅੰਮ੍ਰਿਤ ਵੇਲਾ ਸਾਂਭ ਕੇ ਆ ਚੁਗਲ ਜਿਹਨੂੰ ਆਪਾਂ ਸ਼ੀਸ਼ਾ ਕਹਿੰਦੇ, ਇਹਦੇ ਵਿੱਚ ਫਤਿਹ ਬੁਲਾ ਦੇ, ਮੈਂ ਤੇਰੇ ਦਰਸ਼ਨ, ਤੂੰ ਮੇਰੇ ਦਰਸ਼ਨ ਕਰੇਂਗਾ। ਇਹ ਇਹ ਸਿਧਾਂਤ ਸਾਨੂੰ ਸਤਿਗੁਰਾਂ ਨੇ ਬਖਸ਼ਿਸ਼ ਕੀਤੇ ਕਿ ਮੇਰੀ ਆਤਮਾ ਗੁਰੂ ਗ੍ਰੰਥ ਦੇ ਵਿੱਚ, ਮੇਰਾ ਸੂ ਸਰੀਰ ਗੁਰੂ ਪੰਥ ਦੇ ਵਿੱਚ। ਸੋ ਇਹਦੇ ਇਸ ਸਿਧਾਂਤ ਦੇ ਉੱਤੇ ਸੰਤ ਬਾਬਾ ਜਵਾਹਰ ਦਾਸ ਜੀ, ਦੇਖੋ ਕਿੱਡੀ ਵੱਡੀ ਦ੍ਰਿਸ਼ਟੀ ਸੀ। ਮਨੁੱਖਾਂ ਨੂੰ ਤਾਂ ਜਲ ਦੀ ਸੇਵਾ ਕਰਦੇ ਸੀ, ਜਾਨਵਰਾਂ ਦੇ ਵਿੱਚੋਂ ਵੀ ਉਹਨਾਂ ਨੇ ਉਸ ਕੁਦਰਤ ਨੂੰ ਜਾਣਿਆ ਜਿਨ੍ਹਾਂ ਨੂੰ ਜਲ ਦੀ ਸੇਵਾ ਕਰਕੇ, ਕਿਉਂਕਿ ਉਦੋਂ ਹੁੰਦਾ ਸੀ ਆਮ ਜਿਹੜੇ ਜ਼ਿਮੀਂਦਾਰ ਪੁਰਾਤਨ ਵੇਲੇ ਜਾਣਦੇ ਆ, ਕਹਿਣਾ ਚੱਲ ਇੱਕ ਰੈਲ ਹੋਰ ਵਾਹ ਲੈਂਦੇ ਆ। ਉਹ ਇਹ ਮੇਰਾ ਕਹਿਣ ਤੋਂ ਭਾਵ ਉਹਨਾਂ ਨੇ ਸਮੁੱਚੀ ਮਨੁੱਖਤਾ ਦੇ ਨਾਲ ਨਾਲ ਇਸ ਕੁਦਰਤ ਦੇ ਵਿੱਚ ਵੀ ਉਸ ਨਜ਼ਾਰੇ ਨੂੰ ਤੱਕਿਆ ਜਿਹੜਾ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਸਾਨੂੰ ਬਖਸ਼ਿਸ਼ ਕੀਤਾ ਸੀ। ਸੋ ਮਹਾਨ ਤਪਸਵੀ ਸੌ ਸਾਲ ਬੀਤਣ ਤੋਂ ਬਾਅਦ ਅੱਜ ਵੀ ਜੋੜ ਮੇਲੇ ਲੱਗ ਰਹੇ। ਇਹ ਕਾਰਨ ਕੀ ਆ? ਇਹ ਉਹ ਕਾਰਨ ਆ ਜਿਹੜਾ ਸਤਿਗੁਰੂ ਜੀ ਨੇ ਸਾਨੂੰ ਇਹ ਬਖਸ਼ਿਸ਼ ਕੀਤਾ ਸੀ ਇਸ ਪਵਿੱਤਰ ਧਰਤੀ ਦੇ ਉੱਤੇ। ਜਿਉ ਲੋਹਾ ਤਰਿਓ ਸੰਗ ਕਾਸ਼ਟ, ਲਾਗ ਸ਼ਬਦ ਗੁਰੂ ਹਰ ਪਾਵੇਗੋ। ਕਹਿੰਦੇ ਫਿਰ ਲੋਹਾ ਤਾਂ ਲੱਕੜ ਨਾਲ ਤਰਦਾ, ਕਹਿੰਦੇ ਸ਼ਬਦ ਨਾਲ ਲੱਗੇਗਾ ਤੇ ਤੈਨੂੰ ਮੈਂ ਹਮੇਸ਼ਾ ਵਾਸਤੇ ਆਪਣੇ ਨਾਲ ਸਮੋ ਲਊਂਗਾ। ਤੇ ਬਾਬਾ ਜੀ ਨੇ ਤਪੱਸਿਆ ਕਰਕੇ ਇਹ ਮਹਾਨ ਸਥਾਨ, ਜਿਸ ਮਹਾਨ ਸਥਾਨ ਦੀ ਸੇਵਾ ਦੇਖੋ, ਕਿਉਂਕਿ ਮੈਂ ਇਸ ਹਲਕੇ ਦਾ ਰਹਿਣ ਵਾਲਾ, ਇਹੋ ਹੀ ਮੇਰਾ ਹਲਕਾ, ਮੈਂ ਪਹਿਲਾਂ ਵੀ ਆਉਂਦਾ ਰਿਹਾ ਤੇ ਪਹਿਲਾਂ ਵੀ ਸੇਵਾ ਕਰਨ ਵਾਲਿਆਂ ਨੇ ਚਲੋ ਬਹੁਤ ਵੱਡੀ ਸੇਵਾ ਨਿਭਾਈ, ਪਰ ਜਿਹੜੀ ਇੱਕ ਗੁਰਮਤਿ ਦੀ ਮੈਂ ਕਹਿੰਦਾ ਸਮਝਦਾ ਰੀਤ ਜੋ ਪੂਰਨ ਤੌਰ ਦੇ ਉੱਤੇ ਇਸ ਸਥਾਨ ਦੇ ਉੱਤੇ ਸੰਤ ਬਾਬਾ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਇਹ ਜ਼ਿਆਦਾ ਪ੍ਰਬੰਧ ਆਇਆ, ਤਦ ਦਾ ਇਹ ਪ੍ਰਬੰਧ ਅੱਜ ਮੈਂ ਦੇਖਦਾ ਗੁਰਮਤਿ ਪਰਨਾਏ ਅਮਰ ਸੰਚਾਰ ਵੀ ਹੁੰਦੇ, ਕਥਾ ਕੀਰਤਨ ਦੀਆਂ ਇੱਥੇ ਉਹ ਵੀ ਝੜੀਆਂ ਲੱਗਦੀਆਂ। ਇਹ ਗੁਰੂ ਦੀ ਕਿਰਪਾ ਤੇ ਬਖਸ਼ਿਸ਼ ਆ। ਇਹ ਮਹਾਨ ਜਥੇਬੰਦੀ, ਕੁਝ ਜਥੇਬੰਦੀਆਂ ਆਪਣੇ ਆਪ ਬਣਦੀਆਂ, ਕਈ ਮਹਾਨਤਾਂ ਦੇ ਡੇਰੇ ਆ, ਪਰ ਕੁਝ ਜਥੇਬੰਦੀਆਂ ਸਾਡੀਆਂ ਆਦਿ ਕਾਲ ਤੋਂ, ਗੁਰੂ ਕਾਲ ਤੋਂ ਚੱਲ ਰਹੀਆਂ, ਜਿਨ੍ਹਾਂ ਦੇ ਵਿੱਚ ਦਮਦਮੀ ਟਕਸਾਲ, ਜਿਨ੍ਹਾਂ ਦੇ ਮੁਖੀ ਉਸ ਵੇਲੇ ਦੇ ਅਮਰ ਸ਼ਹੀਦ ਜਿਨ੍ਹਾਂ ਨੂੰ ਆਪਾਂ ਕਹਿੰਦੇ ਅਦੁੱਤੀ ਸ਼ਹੀਦ, ਉਹ ਬਾਬਾ ਦੀਪ ਸਿੰਘ ਜੀ ਨੇ ਇਹ ਟਕਸਾਲ ਸਾਨੂੰ ਬਖਸ਼ਿਸ਼ ਕੀਤੀ ਸੀ। ਮੈਨੂੰ ਇਸ ਗੱਲ ਦੀ ਵੀ ਹਮੇਸ਼ਾ ਖੁਸ਼ੀ ਤੇ ਤਸੱਲੀ ਰਹਿੰਦੀ ਕਿ ਇਸ ਜਥੇਬੰਦੀ ਨੇ ਆਪਣੀ ਨਿਵੇਕਲੀ ਪਹਿਚਾਣ, ਕਿਹੜੀ ਨਿਵੇਕਲੀ ਪਹਿਚਾਣ? ਜਿਹੜੀ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਨੇ ਆਪਣਾ ਸਿਰ ਦੇ ਕੇ ਪਾਈ ਸੀ, ਅੱਜ ਵੀ ਨਿਰੰਤਰ ਉਹ ਜਾਰੀ ਆ। ਅੱਜ ਵੀ ਗੁਰਸ਼ਬਦ ਰੂਪ ਦੇ ਵਿੱਚ ਜਿੱਥੇ ਪੰਜਾਂ ਪਿਆਰਿਆਂ ਦੇ ਸਨਮੁਖ ਹੋ ਕੇ ਖੰਡੇ ਬਾਟੇ ਦੀ ਪੌਲ ਉਹ ਸੰਗਤਾਂ ਨੂੰ ਬਖਸ਼ਿਸ਼ ਕਰਦੇ, ਉੱਥੇ ਕਥਾ ਕੀਰਤਨ ਵੀ ਕਰਦੇ, ਤੇ ਜਿਸਲੇ ਕਿਤੇ ਭੀੜਾ ਪੈ ਗਈ ਫਿਰ ਸਿਰ ਦੇਣ ਤੋਂ ਵੀ ਹੁੰਦੇ ਨਹੀਂ ਲਾਂਭੇ। ਇਹੀਓ ਕਾਰਨ ਆ ਕਿ ਤਿੰਨ ਅਮਰ ਸ਼ਹੀਦ, ਜਿਨ੍ਹਾਂ ਵਿੱਚ ਆਪਾਂ ਵੀਹਵੀਂ ਸਦੀ ਦੇ ਮਹਾਨ ਸ਼ਹੀਦ, ਇੱਕੀਵੀਂ ਸਦੀ ਦੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜੇ ਸਮਾਂ ਆਇਆ ਲੋਕ ਪੁੱਛਦੇ ਸੀ ਬਾਬਾ ਜੀ ਕੀ ਬਣੂ, ਕਹਿੰਦੇ ਇੱਥੇ ਅਕਾਲ ਤਖਤ ਦੇ ਮੂਹਰੇ ਮਰਜੀਬੜਿਆਂ ਨੇ ਸਜ਼ਾ, ਮਰਜੀਬੜਿਆਂ ਨੇ ਸਹੁੰ ਚੱਕੀ ਸੀ, ਸਮਾਂ ਆਊਗਾ ਪਤਾ ਲੱਗੂਗਾ ਵੀ ਕਿਹੜੇ ਹੁਣ ਉਸ ਸਹੁੰ ਦੇ ਉੱਤੇ ਪੂਰੇ ਉਤਰਦੇ। ਮੇਰਾ ਕਹਿਣ ਤੋਂ ਭਾਵ ਇਹ ਮਹਾਨ ਜਥੇਬੰਦੀ ਦੀਆਂ ਪੈੜਾਂ ਅੱਜ ਦੇਸ਼ ਵਿੱਚ ਨਹੀਂ ਵਿਦੇਸ਼ ਦੇ ਵਿੱਚ ਵੀ ਦਮਦਮੀ ਟਕਸਾਲ ਦੇ ਮੁਖੀ ਸੰਤ ਬਾਬਾ ਹਰਨਾਮ ਸਿੰਘ ਜੀ ਉੱਥੇ ਵੀ ਸਿੱਖੀ ਦੀ ਮਹਿਕ ਅੱਜ ਉੱਥੇ ਵੀ ਫੈਲਾ ਰਹੇ। ਉਹ ਕਿਹੜੀ? ਉਹ ਸਰੀਰ ਦੀ ਕੀਰਤੀ ਨਹੀਂ, ਤਨ ਕਰਕੇ ਦੇਖੋ ਕਿੱਡਾ ਵੱਡਾ ਸਤਿਗੁਰੂ ਜੀ ਦਾ ਪਰਉਪਕਾਰ, ਬੜਾ ਸਿੰਪਲ ਸਿੰਪਲ ਸਧਾਰਨ ਜੀਵਨ, ਤੇ ਸਿੱਖ ਦੇ ਪੱਲੇ ਸਧਾਰਨ ਜੀਵਨ ਦਾ ਸਤਿਗੁਰੂ ਜੀ ਨੇ ਸਾਨੂੰ ਬਖਸ਼ਿਸ਼ ਕੀਤਾ ਸੀ। ਥੋੜਾ ਖਾਣਾ, ਆਹਾਰ ਚੰਗਾ ਰੱਖਣਾ, ਥੋੜਾ ਸੌਣਾ। ਜਿਹੜਾ ਥੋੜਾ ਖਾਂਦਾ ਥੋੜਾ ਸੌਂਦਾ, ਸਵਾਸਾਂ ਦੀ ਪੂੰਜੀ ਵੀ ਵੱਧਦੀ ਆ ਤੇ ਗੁਰੂ ਦੇ ਲੇਖੇ ਵੀ ਲੱਗਦੀ ਆ। ਤੇ ਮਹਾਂਪੁਰਸ਼ ਸਵਾਸ ਸਵਾਸ ਕਰਕੇ ਗੁਰੂ ਸਾਹਿਬ ਜੀ ਦੀ ਕਿਰਪਾ ਤੇ ਬਖਸ਼ਿਸ਼ ਦੇ ਪਾਤਰ ਆ। ਮੈਂ ਜਿੱਥੇ ਅੱਜ ਉਹ ਮਹਾਨ ਤਪਸਵੀ ਉਹਨਾਂ ਦੇ ਚਰਨਾਂ 'ਚ ਨਤਮਸਤਕ ਹੁੰਨਾ, ਉੱਥੇ ਮੈਂ ਕਾਮਨਾ ਵੀ ਕਰਦਾ ਸਤਿਗੁਰੂ ਜੀ ਸਾਨੂੰ ਸਾਰਿਆਂ ਨੂੰ ਜਿਹੜਾ ਤੁਸੀਂ ਆਦੇਸ਼ ਕੀਤਾ ਸੀ ਪਵਿੱਤਰ ਗੁਰਬਾਣੀ ਦੇ ਲੜ ਲੱਗਣ ਦਾ, ਆ ਹੁਣੇ ਬਾਬਾ ਜੀ ਨੇ ਤੁਹਾਡੇ ਨਾਲ ਇਸ ਜੇਠ ਮਹੀਨੇ ਦੇ ਜਿਹੜੇ ਸੰਦੇਸ਼ ਬਖਸ਼ਿਸ਼ ਕੀਤੇ। ਪਹਿਲਾ ਸਮਾਂ ਜਿਹੜਾ ਸੀ ਉਸ ਵੇਲੇ ਸੰਗਰਾਂਦ ਨੂੰ ਆਉਂਦੇ ਸੀ ਲੋਕ, ਪੰਡਤਾਂ ਕੋ ਮੌਲਵੀਆਂ ਕੋ ਜਾਂਦੇ ਸੀ। ਗੁਰੂ ਸਾਹਿਬ ਜੀ ਨੇ ਕਿੱਡਾ ਪਵਿੱਤਰ ਸਿਧਾਂਤ ਬਖਸ਼ਿਸ਼ ਕਰਕੇ ਬਾਰਾਂ ਸੰਦੇਸ਼ ਬਖਸ਼ਿਸ਼ ਕੀਤੇ, ਸਿੱਖ ਤੇਰੀ ਰੋਜ਼ ਹੀ ਸੰਗਰਾਂਦ ਆ, ਜੇ ਬਸ਼ਰਤੇ ਗੁਰਸ਼ਾਦ ਦੀ ਤਾਬਿਆ ਆ ਜਾਏ। ਸੋ ਮੈਂ ਅੰਤ ਦੇ ਵਿੱਚ ਇਸ ਹਲਕੇ ਦਾ ਮੈਂਬਰ ਆ ਲੰਬੇ ਅਰਸੇ ਤੋਂ, ਬਾਬਾ ਜੀ ਨੂੰ ਇਹਨਾਂ ਦੇ ਸਮੁੱਚੇ ਪ੍ਰਬੰਧ ਨੂੰ ਜਿਉ ਆਇਆਂ ਆਖਦਾ ਧੰਨਵਾਦ ਕਰਦਾ ਕਿ ਜਿਹੜਾ ਗੁਰ ਸੰਦੇਸ਼ ਗੁਰੂ ਦਸਮ ਪਾਤਸ਼ਾਹ ਨੇ ਸਾਨੂੰ ਬਖਸ਼ਿਸ਼ ਕੀਤਾ ਸੀ, ਪੀਵੋ ਪਹੁਲ ਖੰਡੇ ਧਾਰ ਹੋਏ ਜਨਮ ਸਹੇਲਾ, ਇਸ ਪਵਿੱਤਰ ਧਰਤੀ ਤੇ ਅਮਰ ਸੰਚਾਰ ਤੇ ਕਥਾ ਕੀਰਤਨ ਦੀ ਜਿਹੜੀ ਉਹ ਛੈਬਰ ਲੱਗਦੀ ਆ, ਉਹ ਹਮੇਸ਼ਾ ਵਾਸਤੇ ਚੱਲਦੀ ਰਹੇ। ਸਮੂਹਿਕ ਤੌਰ ਤੇ ਸਾਰੇ ਮਹਾਂਪੁਰਸ਼ ਸਤਿਕਾਰਯੋਗ ਆ ਜਿਹੜੇ ਸਾਰੇ ਇੱਥੇ ਪਹੁੰਚੇ ਆ, ਉਹਨਾਂ ਦਾ ਵੀ ਧੰਨਵਾਦ ਕਰਦਾ। ਦਮਦਮੀ ਟਕਸਾਲ ਦੇ ਮੁਖੀ ਸੰਤ ਬਾਬਾ ਹਰਨਾਮ ਸਿੰਘ ਜੀ, ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ, ਦੇਖੋ ਕਈ ਵਾਰੀ ਪਰਿਵਾਰਾਂ ਦੇ ਵਿੱਚ ਵੀ ਗੱਲ ਹੋ ਜਾਂਦੀ ਆ। ਮੈਂ ਅਕਸਰ ਸਟੇਜ ਤੇ ਕਹਿੰਦਾ ਹੁੰਨਾ ਕਿ ਪ੍ਰਧਾਨ ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂ ਤਾਂ ਕਲੇਮ ਹੀ ਨਹੀਂ ਕਦੇ ਕੀਤਾ, ਸੇਵਾਦਾਰ ਹੀ ਕਲੇਮ ਕਰਦਾ, ਪਰ ਇਹ ਟਕਸਾਲ ਜਿਹੜੀ ਆ, ਇਹ ਟਕਸਾਲ ਪੂਜਣਯੋਗ ਪੂਜਣਯੋਗ ਇਸ ਕਰਕੇ ਆ ਕਿ ਜਿਸ ਵੇਲੇ ਵੀ ਲੋੜ ਪਈ, ਚਾਹੇ ਗੁਰੂ ਪੰਥ ਨੂੰ ਤੇ ਚਾਹੇ ਗੁਰੂ ਗ੍ਰੰਥ ਨੂੰ, ਉਸ ਵੇਲੇ ਮੋਹਰੇ ਹੋ ਕੇ ਵਿਚਰੇ ਆ। ਸੋ ਇਹ ਸ਼੍ਰੋਮਣੀ ਕਮੇਟੀ ਵੱਲੋਂ ਹਮੇਸ਼ਾ ਹੀ, ਤੇ ਜਿੱਥੇ ਕਿਤੇ ਬੇਇਨਸਾਫੀ ਉੱਥੇ ਫੇਰ ਖੜੇ ਵੀ ਹੋ ਜਾਂਦੇ ਆ, ਮੇਰੇ ਨਾਲ ਵੀ ਭਿੜਦੇ ਨਹੀਂ, ਮੈਨੂੰ ਵੀ ਸਿੱਖਿਆ ਦਿੰਦੇ ਆ। ਤੇ ਉਹ ਸਿੱਖਿਆਵਾਂ ਨਿੱਝ ਦੀਆਂ ਨਹੀਂ, ਉਹ ਇਸ ਕਰਕੇ ਨਹੀਂ ਵੀ ਉਹਦੇ ਪਿੱਛੇ ਨਿੱਝ ਆ ਜਾਂ ਉਹਦੇ ਪਿੱਛੇ ਕੋਈ ਜਾਤੀ ਗਰਜ ਆ, ਉਹ ਸਿਧਾਂਤਕ ਜਿਹੜੀਆਂ ਗੱਲਾਂ ਆ ਉਹ ਕਰਦੇ ਆ ਹਮੇਸ਼ਾ ਹੀ। ਮੈਂ ਇਸ ਕਰਕੇ ਧੰਨਵਾਦ ਕਰਦਾ ਸਾਰੀ ਜਥੇਬੰਦੀ ਦਾ, ਮਹਾਂਪੁਰਸ਼ਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਸੰਤ ਮਹਾਂਪੁਰਖ ਅਤੇ ਜਥੇਬੰਦੀ ਦਮਦਮੀ ਟਕਸਾਲ ਦੇ ਮਹਾਂਪੁਰਖ।
ਆਪਾਂ ਤਿੰਨ ਦਿਨ ਦੇ ਜੋੜ ਮੇਲੇ ਸ਼ਾਮਲ ਹੋਏ ਆ। ਅੱਜ ਨਿਸ਼ਾਨ ਸਾਹਿਬ ਦੀ ਸੇਵਾ ਵੀ ਹੋਣੀ ਆ। ਤੇ ਮੈਂ ਬੈਠਾ ਸੋਚਦਾ ਸੀ, ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਉਸ ਵੇਲੇ ਬੜੀ ਵੱਡੀ ਕਿਰਪਾ ਸਾਡੇ ਸਾਰਿਆਂ ਤੇ, ਕਲਯੁਗੀ ਜੀਵਾਂ ਤੇ ਕੀਤੀ। ਗੁਰੂ ਨਾਨਕ ਦੇਵ ਪਾਤਸ਼ਾਹ ਦੇ ਪ੍ਰਕਾਸ਼ ਤੋਂ ਪਹਿਲਾਂ ਵੀ ਇੱਥੇ ਲੋਕ ਕੀਰਤੀ ਕਰਦੇ ਸੀ, ਮਹਾਬਲੀ ਅਤ ਮਹਾਬਲੀ, ਆਪਣੇ ਆਪਣੇ ਢੰਗ ਤੇ ਫਲਸਫੇ ਦੇ ਅਨੁਸਾਰ ਲੋਕਾਂ ਨੂੰ ਧਰਮ ਦੇ ਵਿੱਚ ਵੰਡੀਆਂ ਪਾ ਕੇ, ਜਾਤ ਪਾਤ ਦੇ ਵਿੱਚ ਵੰਡ ਕੇ, ਊਚ ਨੀਚ ਵਿੱਚ ਵੰਡ ਕੇ ਉਹ ਲੋਕਾਂ ਨੂੰ ਆਪਣੇ ਢੰਗ ਦੇ ਨਾਲ ਆਪਣੇ ਨਾਲ ਜੋੜਦੇ ਸੀ। ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਕਿਰਪਾ ਬਖਸ਼ਿਸ਼ ਕਰਕੇ ਉਸ ਪਵਿੱਤਰ ਸੁਲਤਾਨਪੁਰ ਲੋਧੀ ਦੀ ਧਰਤੀ ਤੋਂ ਸਭ ਤੋਂ ਵੱਡਾ ਸਿਧਾਂਤ ਸਾਨੂੰ ਇੱਕ ਓੰਕਾਰ ਦਾ ਸਿਧਾਂਤ ਬਖਸ਼ਿਸ਼ ਕੀਤਾ। ਤੇ ਉਸ ਵੇਲੇ ਦੇ ਲੋਕਾਂ ਨੇ ਧਾਰਮਿਕ ਤੌਰ ਤੇ ਜਿਹੜੇ ਵੰਡੇ ਹੋਏ ਸੀ, ਸਤਿਗੁਰਾਂ ਦਾ ਵਿਰੋਧ ਵੀ ਕੀਤਾ, ਪਰ ਗੁਰੂ ਸਾਹਿਬ ਦੀ ਅਪਾਰ ਕਿਰਪਾ ਸੀ, ਸਤਿਗੁਰਾਂ ਨੇ ਸਾਰਿਆਂ ਨੂੰ ਸਿੱਖਤਾ ਸਿੱਖਿਆ ਗੁਰ ਸ਼ਬਦ ਰਾਹੀਂ ਦਿੱਤੀ। ਤੇ ਮੈਂ ਬੈਠਾ ਸੋਚਦਾ ਸੀ, ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਕਿੱਡਾ ਵੱਡਾ ਸਿੱਖਾਂ ਲਈ ਕਰਤਾਰਪੁਰ ਦੀ ਧਰਤੀ ਤੇ ਲੰਮਾ ਸਮਾਂ ਆਪਣਾ ਸਮਾਂ ਅਖੀਰਲਾ ਗੁਜ਼ਾਰ ਕੇ ਉਹ ਨਗਰ ਸ਼ਹਿਰ ਵਸਾਇਆ। ਗੁਰੂ ਅੰਗਦ ਦੇਵ ਪਾਤਸ਼ਾਹ ਨੂੰ ਕਿਰਪਾ ਕਰਕੇ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਖਡੂਰ ਸਾਹਿਬ ਦੀ ਉਹ ਪਵਿੱਤਰ ਧਰਤੀ ਵਸਾਉਣੀ ਕੀਤੀ, ਜਿਹੜੀ ਹਮੇਸ਼ਾ ਵਾਸਤੇ ਜੁਗਾ ਜੁਗੰਤਰ ਉੱਥੇ ਲੋਕਾਂ ਨੇ ਨਮਸਕਾਰ ਕਰਕੇ ਨਤਮਸਤਕ ਹੋ ਕੇ ਆਪਣੇ ਇਸ ਕਲਯੁਗ ਦੇ ਸਮੇਂ ਨੂੰ ਗੁਰੂ ਸਾਹਿਬ ਦੇ ਲੇਖੇ ਲਾਉਣਾ। ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਫਿਰ ਪਵਿੱਤਰ ਧਰਤੀ ਗੋਇੰਦਵਾਲ ਦੀ ਧਰਤੀ ਸਥਾਪਿਤ ਕੀਤੀ। ਇਸੇ ਤਰ੍ਹਾਂ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਸ਼੍ਰੀ ਹਰਮੰਦਰ ਸਾਹਿਬ ਦੀ ਰਚਨਾ ਕੀਤੀ। ਗੁਰੂ ਪੰਜਮ ਪਾਤਸ਼ਾਹ ਨੇ ਸਾਡੇ ਤੇ ਕਿਰਪਾ ਕਰਕੇ ਉਹ ਪਵਿੱਤਰ ਜਿਹੜੀ ਤਰਨ ਤਾਰਨ ਦੀ ਧਰਤੀ, ਉਹ ਸਥਾਨ ਗੁਰੂ ਸਾਹਿਬ ਜੀ ਨੇ ਸਾਨੂੰ ਸੋਮੇ ਬਖਸ਼ਿਸ਼ ਕੀਤੇ। ਮੇਰਾ ਕਹਿਣ ਤੋਂ ਭਾਵ ਉਹ ਗੁਰਸਥਾਨ ਸਤਿਗੁਰਾਂ ਨੇ ਆਪਣੇ ਜੀਵਨ ਕਾਲ ਦੇ ਵਿੱਚ ਸਥਾਪਿਤ ਕੀਤੇ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਬੜੀ ਵੱਡੀ ਅਪਾਰ ਕਿਰਪਾ ਕੀਤੀ, ਸਾਰੀ ਧਰਤੀ ਤੇ ਜਿੱਥੇ ਜਿੱਥੇ ਵੀ ਪੈਰ ਪਾਏ ਉਹ ਧਰਤੀਆਂ ਸਾਰੀਆਂ ਅੱਜ ਪੂਜਣ ਯੋਗ ਹੋ ਗਈਆਂ। ਗੁਰੂ ਹਰਰਾਏ ਸਾਹਿਬ ਮਹਾਰਾਜ ਨੇ ਬੜੇ ਪਰਉਪਕਾਰ ਕੀਤੇ, ਪਵਿੱਤਰ ਗੁਰਬਾਣੀ ਦਾ ਸਤਿਕਾਰ, ਮਹਾਰਾਜਿਆਂ ਦੀ ਜ਼ਿੰਦਗੀ ਜਿਉਣਾ, ਇਤਿਆਦਿਕ ਸਰਬੱਤ ਦੇ ਭਲੇ ਲਈ ਉਸ ਵੇਲੇ ਦਵਾਖਾਨੇ ਸਫਾਖਾਨੇ ਚਲਾਉਣੇ, ਇਹ ਕਿਰਪਾ ਕਰਕੇ ਸਤਿਗੁਰੂ ਜੀ ਨੇ ਸਾਨੂੰ ਬਖਸ਼ਿਸ਼ ਕੀਤੀ। ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਨੇ ਭਾਵੇਂ ਛੋਟੀ ਅਵਸਥਾ, ਗੁਰੂ ਸਾਹਿਬ ਨੇ ਕਿੱਡੀ ਵੱਡੀ ਕਿਰਪਾ ਕੀਤੀ ਦਿੱਲੀ ਦੀ ਧਰਤੀ ਤੇ, ਉਸ ਸਥਾਨ ਤੇ ਜਿਹੜਾ ਸਥਾਨ ਹਮੇਸ਼ਾ ਵਾਸਤੇ ਪੂਜਣ ਯੋਗ ਹੋ ਗਿਆ। ਸੋ ਮੇਰਾ ਕਹਿਣ ਤੋਂ ਭਾਵ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਕਿਲੇ ਸਥਾਪਿਤ ਕੀਤੇ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਇਸ ਕਲਯੁਗ ਦੇ ਜਹਾਜ਼, ਕਲਯੁਗ ਦੇ ਲੋਕਾਂ ਨੂੰ ਤਾਰਨ ਵਾਸਤੇ ਜਿੱਥੇ ਸਤਿਗੁਰਾਂ ਨੇ ਆਪਣਾ ਸਮੁੱਚਾ ਸਰਬੰਸ ਵਾਰਿਆ, ਉੱਥੇ ਸਤਿਗੁਰਾਂ ਨੇ ਸਾਨੂੰ ਸੰਦੇਸ਼ ਬਖਸ਼ਿਸ਼ ਕੀਤਾ ਸੀ, ਜਿਹਦੇ ਬਾਰੇ ਹੁਣੇ ਬਾਬਾ ਜੀ ਤੁਹਾਡੇ ਨਾਲ ਸਾਂਝ ਪਾ ਕੇ ਗਏ ਆ। ਉਹ ਸੰਦੇਸ਼ ਸੀ ਗੁਰਸ਼ਬਦ ਦਾ ਸੰਦੇਸ਼, ਉਹ ਆਦੇਸ਼ ਸੀ ਗੁਰੂ ਸਾਹਿਬ ਜੀ ਨੇ ਕੀਤਾ ਕਿ ਗੁਰੂ ਸਿੱਖ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਗੁਰੂ ਕਰਕੇ ਜਾਣਨਾ, ਇਹਦੀ ਸਿੱਖਿਆ ਅਨੁਸਾਰ ਆਪਣਾ ਜ਼ਿੰਦਗੀ ਜਿਉਣੀ। ਤੇ ਪੁੱਛਿਆ ਸਤਿਗੁਰ ਜੀ ਜਿੱਲੇ ਸੱਚਖੰਡ ਨੂੰ ਬਿਰਾਜਣ ਲੱਗੇ, ਸਤਿਗੁਰ ਜੀ ਤੁਹਾਡੇ ਦਰਸ਼ਨ ਕਿੱਥੋਂ ਕਰਨੇ? ਤੇ ਸਤਿਗੁਰੂ ਜੀ ਨੇ ਸਰਲ ਅਵਸਥਾ ਵਿੱਚ ਸਰਲ ਪਰਿਭਾਸ਼ਾ ਦੇ ਵਿੱਚ ਦੱਸਤਾ ਕਿ ਅੰਮ੍ਰਿਤ ਵੇਲੇ ਨਿਤਨੇਮ ਕਰਕੇ ਪੰਜਾਂ ਪਿਆਰਿਆਂ ਨੂੰ ਗੁਰੂ ਰੂਪ ਜਿਹੜੇ ਆ ਉਹਨਾਂ ਨੂੰ ਫਤਿਹ ਬੁਲਾ ਲਿਓ, ਮੈਂ ਉੱਥੇ ਹੋਊਂਗਾ। ਤੇ ਸਤਿਗੁਰ ਜੀ ਤੇ ਸਤਿਗੁਰ ਜੀ ਜੇ ਪੰਜ ਸਿੰਘ ਨਾ ਮਿਲਣ ਤੇ ਸਤਿਗੁਰ ਜੀ ਕਹਿੰਦੇ ਤਿਆਰ ਬਰ ਤਿਆਰ ਹੋ ਕੇ ਅੰਮ੍ਰਿਤ ਵੇਲਾ ਸਾਂਭ ਕੇ ਆ ਚੁਗਲ ਜਿਹਨੂੰ ਆਪਾਂ ਸ਼ੀਸ਼ਾ ਕਹਿੰਦੇ, ਇਹਦੇ ਵਿੱਚ ਫਤਿਹ ਬੁਲਾ ਦੇ, ਮੈਂ ਤੇਰੇ ਦਰਸ਼ਨ, ਤੂੰ ਮੇਰੇ ਦਰਸ਼ਨ ਕਰੇਂਗਾ। ਇਹ ਇਹ ਸਿਧਾਂਤ ਸਾਨੂੰ ਸਤਿਗੁਰਾਂ ਨੇ ਬਖਸ਼ਿਸ਼ ਕੀਤੇ ਕਿ ਮੇਰੀ ਆਤਮਾ ਗੁਰੂ ਗ੍ਰੰਥ ਦੇ ਵਿੱਚ, ਮੇਰਾ ਸਰੀਰ ਗੁਰੂ ਪੰਥ ਦੇ ਵਿੱਚ। ਸੋ ਇਹਦੇ ਇਸ ਸਿਧਾਂਤ ਦੇ ਉੱਤੇ ਸੰਤ ਬਾਬਾ ਜਵਾਹਰ ਦਾਸ ਜੀ, ਦੇਖੋ ਕਿੱਡੀ ਵੱਡੀ ਦ੍ਰਿਸ਼ਟੀ ਸੀ। ਮਨੁੱਖਾਂ ਨੂੰ ਤਾਂ ਜਲ ਦੀ ਸੇਵਾ ਕਰਦੇ ਸੀ, ਜਾਨਵਰਾਂ ਦੇ ਵਿੱਚੋਂ ਵੀ ਉਹਨਾਂ ਨੇ ਉਸ ਕੁਦਰਤ ਨੂੰ ਜਾਣਿਆ ਜਿਨ੍ਹਾਂ ਨੂੰ ਜਲ ਦੀ ਸੇਵਾ ਕਰਕੇ, ਕਿਉਂਕਿ ਉਦੋਂ ਹੁੰਦਾ ਸੀ ਆਮ ਜਿਹੜੇ ਜ਼ਿਮੀਂਦਾਰ ਪੁਰਾਤਨ ਵੇਲੇ ਜਾਣਦੇ ਆ, ਕਹਿਣਾ ਚੱਲ ਇੱਕ ਰੈਲ ਹੋਰ ਵਾਹ ਲੈਂਦੇ ਆ। ਉਹ ਇਹ ਮੇਰਾ ਕਹਿਣ ਤੋਂ ਭਾਵ ਉਹਨਾਂ ਨੇ ਸਮੁੱਚੀ ਮਨੁੱਖਤਾ ਦੇ ਨਾਲ ਨਾਲ ਇਸ ਕੁਦਰਤ ਦੇ ਵਿੱਚ ਵੀ ਉਸ ਨਜ਼ਾਰੇ ਨੂੰ ਤੱਕਿਆ ਜਿਹੜਾ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਸਾਨੂੰ ਬਖਸ਼ਿਸ਼ ਕੀਤਾ ਸੀ। ਸੋ ਮਹਾਨ ਤਪਸਵੀ ਸੌ ਸਾਲ ਬੀਤਣ ਤੋਂ ਬਾਅਦ ਅੱਜ ਵੀ ਜੋੜ ਮੇਲੇ ਲੱਗ ਰਹੇ। ਇਹ ਕਾਰਨ ਕੀ ਆ? ਇਹ ਉਹ ਕਾਰਨ ਆ ਜਿਹੜਾ ਸਤਿਗੁਰੂ ਜੀ ਨੇ ਸਾਨੂੰ ਇਹ ਬਖਸ਼ਿਸ਼ ਕੀਤਾ ਸੀ ਇਸ ਪਵਿੱਤਰ ਧਰਤੀ ਦੇ ਉੱਤੇ, ਜਿਉ ਲੋਹਾ ਤਰਿਓ ਸੰਗ ਕਾਸ਼ਟ, ਲਾਗ ਸ਼ਬਦ ਗੁਰੂ ਹਰ ਪਾਵੇਗੋ। ਕਹਿੰਦੇ ਫਿਰ ਲੋਹਾ ਤਾਂ ਲੱਕੜ ਨਾਲ ਤਰਦਾ, ਕਹਿੰਦੇ ਸ਼ਬਦ ਨਾਲ ਲੱਗੇਗਾ ਤੇ ਤੈਨੂੰ ਮੈਂ ਹਮੇਸ਼ਾ ਵਾਸਤੇ ਆਪਣੇ ਨਾਲ ਸਮੋ ਲਊਂਗਾ। ਤੇ ਬਾਬਾ ਜੀ ਨੇ ਤਪੱਸਿਆ ਕਰਕੇ ਇਹ ਮਹਾਨ ਸਥਾਨ, ਜਿਸ ਮਹਾਨ ਸਥਾਨ ਦੀ ਸੇਵਾ ਦੇਖੋ, ਕਿਉਂਕਿ ਮੈਂ ਇਸ ਹਲਕੇ ਦਾ ਰਹਿਣ ਵਾਲਾ, ਇਹੋ ਹੀ ਮੇਰਾ ਹਲਕਾ, ਮੈਂ ਪਹਿਲਾਂ ਵੀ ਆਉਂਦਾ ਰਿਹਾ ਤੇ ਪਹਿਲਾਂ ਵੀ ਸੇਵਾ ਕਰਨ ਵਾਲਿਆਂ ਨੇ ਚਲੋ ਬਹੁਤ ਵੱਡੀ ਸੇਵਾ ਨਿਭਾਈ, ਪਰ ਜਿਹੜੀ ਇੱਕ ਗੁਰਮਤਿ ਦੀ ਮੈਂ ਕਹਿੰਦਾ ਸਮਝਦਾ ਰੀਤ ਜੋ ਪੂਰਨ ਤੌਰ ਦੇ ਉੱਤੇ ਇਸ ਸਥਾਨ ਦੇ ਉੱਤੇ ਸੰਤ ਬਾਬਾ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਇਹ ਜ਼ਿਆਦਾ ਪ੍ਰਬੰਧ ਆਇਆ, ਤਦ ਦਾ ਇਹ ਪ੍ਰਬੰਧ ਅੱਜ ਮੈਂ ਦੇਖਦਾ ਗੁਰਮਤਿ ਪਰਨਾਏ ਅਮਰ ਸੰਚਾਰ ਵੀ ਹੁੰਦੇ, ਕਥਾ ਕੀਰਤਨ ਦੀਆਂ ਇੱਥੇ ਉਹ ਵੀ ਝੜੀਆਂ ਲੱਗਦੀਆਂ। ਇਹ ਗੁਰੂ ਦੀ ਕਿਰਪਾ ਤੇ ਬਖਸ਼ਿਸ਼ ਆ। ਇਹ ਮਹਾਨ ਜਥੇਬੰਦੀ, ਕੁਝ ਜਥੇਬੰਦੀਆਂ ਆਪਣੇ ਆਪ ਬਣਦੀਆਂ, ਕਈ ਮਹਾਨਤਾਂ ਦੇ ਡੇਰੇ ਆ, ਪਰ ਕੁਝ ਜਥੇਬੰਦੀਆਂ ਸਾਡੀਆਂ ਆਦਿ ਕਾਲ ਤੋਂ, ਗੁਰੂ ਕਾਲ ਤੋਂ ਚੱਲ ਰਹੀਆਂ, ਜਿਨ੍ਹਾਂ ਦੇ ਵਿੱਚ ਦਮਦਮੀ ਟਕਸਾਲ, ਜਿਨ੍ਹਾਂ ਦੇ ਮੁਖੀ ਉਸ ਵੇਲੇ ਦੇ ਅਮਰ ਸ਼ਹੀਦ, ਜਿਨ੍ਹਾਂ ਨੂੰ ਆਪਾਂ ਕਹਿੰਦੇ ਅਦੁੱਤੀ ਸ਼ਹੀਦ, ਉਹ ਬਾਬਾ ਦੀਪ ਸਿੰਘ ਜੀ ਨੇ ਇਹ ਟਕਸਾਲ ਸਾਨੂੰ ਬਖਸ਼ਿਸ਼ ਕੀਤੀ ਸੀ। ਮੈਨੂੰ ਇਸ ਗੱਲ ਦੀ ਵੀ ਹਮੇਸ਼ਾ ਖੁਸ਼ੀ ਤੇ ਤਸੱਲੀ ਰਹਿੰਦੀ ਕਿ ਇਸ ਜਥੇਬੰਦੀ ਨੇ ਆਪਣੀ ਨਿਵੇਕਲੀ ਪਹਿਚਾਣ, ਕਿਹੜੀ ਨਿਵੇਕਲੀ ਪਹਿਚਾਣ? ਜਿਹੜੀ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਨੇ ਆਪਣਾ ਸਿਰ ਦੇ ਕੇ ਪਾਈ ਸੀ, ਅੱਜ ਵੀ ਨਿਰੰਤਰ ਉਹ ਜਾਰੀ ਆ। ਅੱਜ ਵੀ ਗੁਰਸ਼ਬਦ ਰੂਪ ਦੇ ਵਿੱਚ ਜਿੱਥੇ ਪੰਜਾਂ ਪਿਆਰਿਆਂ ਦੇ ਸਨਮੁਖ ਹੋ ਕੇ ਖੰਡੇ ਬਾਟੇ ਦੀ ਪੌਲ ਉਹ ਸੰਗਤਾਂ ਨੂੰ ਬਖਸ਼ਿਸ਼ ਕਰਦੇ, ਉੱਥੇ ਕਥਾ ਕੀਰਤਨ ਵੀ ਕਰਦੇ। ਤੇ ਜਿਸਲੇ ਕਿਤੇ ਭੀੜਾ ਪੈ ਗਈ ਫਿਰ ਸਿਰ ਦੇਣ ਤੋਂ ਵੀ ਹੁੰਦੇ ਨਹੀਂ ਲਾਂਭੇ। ਇਹੀਓ ਕਾਰਨ ਆ ਕਿ ਤਿੰਨ ਅਮਰ ਸ਼ਹੀਦ, ਜਿਨ੍ਹਾਂ ਵਿੱਚ ਆਪਾਂ ਵੀਹਵੀਂ ਸਦੀ ਦੇ ਮਹਾਨ ਸ਼ਹੀਦ, ਇੱਕੀਵੀਂ ਸਦੀ ਦੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜੇ ਸਮਾਂ ਆਇਆ ਲੋਕ ਪੁੱਛਦੇ ਸੀ ਬਾਬਾ ਜੀ ਕੀ ਬਣੂ, ਕਹਿੰਦੇ ਇੱਥੇ ਅਕਾਲ ਤਖਤ ਦੇ ਮੂਹਰੇ ਮਰਜੀਬੜਿਆਂ ਨੇ ਸਜ਼ਾ, ਮਰਜੀਬੜਿਆਂ ਨੇ ਸਹੁੰ ਚੱਕੀ ਸੀ, ਸਮਾਂ ਆਊਗਾ ਪਤਾ ਲੱਗੂਗਾ ਵੀ ਕਿਹੜੇ ਹੁਣ ਉਸ ਸਹੁੰ ਦੇ ਉੱਤੇ ਪੂਰੇ ਉਤਰਦੇ। ਮੇਰਾ ਕਹਿਣ ਤੋਂ ਭਾਵ ਇਹ ਮਹਾਨ ਜਥੇਬੰਦੀ ਦੀਆਂ ਪੈੜਾਂ ਅੱਜ ਦੇਸ਼ ਵਿੱਚ ਨਹੀਂ ਵਿਦੇਸ਼ ਦੇ ਵਿੱਚ ਵੀ ਦਮਦਮੀ ਟਕਸਾਲ ਦੇ ਮੁਖੀ ਸੰਤ ਬਾਬਾ ਹਰਨਾਮ ਸਿੰਘ ਜੀ ਉੱਥੇ ਵੀ ਸਿੱਖੀ ਦੀ ਮਹਿਕ ਅੱਜ ਉੱਥੇ ਵੀ ਫੈਲਾ ਰਹੇ। ਉਹ ਕਿਹੜੀ? ਉਹ ਸਰੀਰ ਦੀ ਕੀਰਤੀ ਨਹੀਂ, ਤਨ ਕਰਕੇ ਦੇਖੋ ਕਿੱਡਾ ਵੱਡਾ ਸਤਿਗੁਰੂ ਜੀ ਦਾ ਪਰਉਪਕਾਰ, ਬੜਾ ਸਿੰਪਲ ਸਿੰਪਲ ਸਧਾਰਨ ਜੀਵਨ, ਤੇ ਸਿੱਖ ਦੇ ਪੱਲੇ ਸਧਾਰਨ ਜੀਵਨ ਦਾ ਸਤਿਗੁਰੂ ਜੀ ਨੇ ਸਾਨੂੰ ਬਖਸ਼ਿਸ਼ ਕੀਤਾ ਸੀ। ਥੋੜਾ ਖਾਣਾ, ਆਹਾਰ ਚੰਗਾ ਰੱਖਣਾ, ਥੋੜਾ ਸੌਣਾ ਜਿਹੜਾ ਥੋੜਾ ਖਾਂਦਾ ਥੋੜਾ ਸੌਂਦਾ, ਸਵਾਸਾਂ ਦੀ ਪੂੰਜੀ ਵੀ ਵੱਧਦੀ ਆ ਤੇ ਗੁਰੂ ਦੇ ਲੇਖੇ ਵੀ ਲੱਗਦੀ ਆ। ਤੇ ਮਹਾਪੁਰਸ਼ ਸਵਾਸ ਸਵਾਸ ਕਰਕੇ ਗੁਰੂ ਸਾਹਿਬ ਜੀ ਦੀ ਕਿਰਪਾ ਤੇ ਬਖਸ਼ਿਸ਼ ਦੇ ਪਾਤਰ ਆ। ਮੈਂ ਜਿੱਥੇ ਅੱਜ ਉਹ ਮਹਾਨ ਤਪਸਵੀ ਉਹਨਾਂ ਦੇ ਚਰਨਾਂ 'ਚ ਨਤਮਸਤਕ ਹੁੰਨਾ, ਉੱਥੇ ਮੈਂ ਕਾਮਨਾ ਵੀ ਕਰਦਾ, ਸਤਿਗੁਰੂ ਜੀ ਸਾਨੂੰ ਸਾਰਿਆਂ ਨੂੰ ਜਿਹੜਾ ਤੁਸੀਂ ਆਦੇਸ਼ ਕੀਤਾ ਸੀ ਪਵਿੱਤਰ ਗੁਰਬਾਣੀ ਦੇ ਲੜ ਲੱਗਣ ਦਾ, ਆ ਹੁਣੇ ਬਾਬਾ ਜੀ ਨੇ ਤੁਹਾਡੇ ਨਾਲ ਇਸ ਜੇਠ ਮਹੀਨੇ ਦੇ ਜਿਹੜੇ ਸੰਦੇਸ਼ ਬਖਸ਼ਿਸ਼ ਕੀਤੇ। ਪਹਿਲਾ ਸਮਾਂ ਜਿਹੜਾ ਸੀ ਉਸ ਵੇਲੇ ਸੰਗਰਾਂਦ ਨੂੰ ਆਉਂਦੇ ਸੀ ਲੋਕ, ਪੰਡਤਾਂ ਕੋ ਮੌਲਵੀਆਂ ਕੋ ਜਾਂਦੇ ਸੀ। ਗੁਰੂ ਸਾਹਿਬ ਜੀ ਨੇ ਕਿੱਡਾ ਪਵਿੱਤਰ ਸਿਧਾਂਤ ਬਖਸ਼ਿਸ਼ ਕਰਕੇ ਬਾਰਾਂ ਸੰਦੇਸ਼ ਬਖਸ਼ਿਸ਼ ਕੀਤੇ, ਸਿੱਖ ਤੇਰੀ ਰੋਜ਼ ਹੀ ਸੰਗਰਾਂਦ ਆ, ਜੇ ਬਸ਼ਰਤੇ ਗੁਰਸ਼ਾਦੀ ਤਾਬਿਆ ਆ ਜਾਏ। ਸੋ ਮੈਂ ਅੰਤ ਦੇ ਵਿੱਚ ਇਸ ਹਲਕੇ ਦਾ ਮੈਂਬਰ ਆ ਲੰਬੇ ਅਰਸੇ ਤੋਂ, ਬਾਬਾ ਜੀ ਨੂੰ, ਇਹਨਾਂ ਦੇ ਸਮੁੱਚੇ ਪ੍ਰਬੰਧ ਨੂੰ ਜਿਉ ਆਇਆਂ ਆਖਦਾ ਧੰਨਵਾਦ ਕਰਦਾ ਕਿ ਜਿਹੜਾ ਗੁਰ ਸੰਦੇਸ਼ ਗੁਰੂ ਦਸਮ ਪਾਤਸ਼ਾਹ ਨੇ ਸਾਨੂੰ ਬਖਸ਼ਿਸ਼ ਕੀਤਾ ਸੀ, ਪੀਵੋ ਪਹੁਲ ਖੰਡੇ ਧਾਰ ਹੋਏ ਜਨਮ ਸੁਹੇਲਾ, ਇਸ ਪਵਿੱਤਰ ਧਰਤੀ ਤੇ ਅਮਰ ਸੰਚਾਰ ਤੇ ਕਥਾ ਕੀਰਤਨ ਦੀ ਜਿਹੜੀ ਉਹ ਛੈਬਰ ਲੱਗਦੀ ਆ, ਉਹ ਹਮੇਸ਼ਾ ਵਾਸਤੇ ਚੱਲਦੀ ਰਹੇ। ਸਮੂਹਿਕ ਤੌਰ ਤੇ ਸਾਰੇ ਮਹਾਂਪੁਰਸ਼ ਸਤਿਕਾਰਯੋਗ ਆ ਜਿਹੜੇ ਸਾਰੇ ਇੱਥੇ ਪਹੁੰਚੇ ਆ, ਉਹਨਾਂ ਦਾ ਵੀ ਧੰਨਵਾਦ ਕਰਦਾ। ਦਮਦਮੀ ਟਕਸਾਲ ਦੇ ਮੁਖੀ ਸੰਤ ਬਾਬਾ ਹਰਨਾਮ ਸਿੰਘ ਜੀ, ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ, ਦੇਖੋ ਕਈ ਵਾਰੀ ਪਰਿਵਾਰਾਂ ਦੇ ਵਿੱਚ ਵੀ ਗੱਲ ਹੋ ਜਾਂਦੀ ਆ। ਮੈਂ ਅਕਸਰ ਸਟੇਜ ਤੇ ਕਹਿੰਦਾ ਹੁੰਨਾ ਕਿ ਪ੍ਰਧਾਨ ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਮੈਂ ਤਾਂ ਕਲੇਮ ਹੀ ਨਹੀਂ ਕਦੇ ਕੀਤਾ, ਸੇਵਾਦਾਰ ਹੀ ਕਲੇਮ ਕਰਦਾ, ਪਰ ਇਹ ਟਕਸਾਲ ਜਿਹੜੀ ਆ, ਇਹ ਟਕਸਾਲ ਪੂਜਣ ਯੋਗ ਪੂਜਣ ਯੋਗ ਇਸ ਕਰਕੇ ਆ ਕਿ ਜਿਸ ਵੇਲੇ ਵੀ ਲੋੜ ਪਈ, ਚਾਹੇ ਗੁਰੂ ਪੰਥ ਨੂੰ ਤੇ ਚਾਹੇ ਗੁਰੂ ਗ੍ਰੰਥ ਨੂੰ, ਉਸ ਵੇਲੇ ਮੋਹਰੇ ਹੋ ਕੇ ਵਿਚਰੇ ਆ। ਸੋ ਇਹ ਸ਼੍ਰੋਮਣੀ ਕਮੇਟੀ ਵੱਲੋਂ ਹਮੇਸ਼ਾ ਹੀ, ਤੇ ਜਿੱਥੇ ਕਿਤੇ ਬੇਇਨਸਾਫੀ ਉੱਥੇ ਫੇਰ ਖੜੇ ਵੀ ਹੋ ਜਾਂਦੇ ਆ, ਮੇਰੇ ਨਾਲ ਵੀ ਭਿੜਦੇ ਨਹੀਂ, ਮੈਨੂੰ ਵੀ ਸਿੱਖਿਆ ਦਿੰਦੇ ਆ। ਤੇ ਉਹ ਸਿੱਖਿਆਵਾਂ ਨਿੱਝ ਦੀਆਂ ਨਹੀਂ, ਉਹ ਇਸ ਕਰਕੇ ਨਹੀਂ ਵੀ ਕੋਈ ਉਹਦੇ ਪਿੱਛੇ ਨਿੱਝ ਆ ਜਾਂ ਉਹਦੇ ਪਿੱਛੇ ਕੋਈ ਜਾਤੀ ਗਰਜ ਆ, ਉਹ ਸਿਧਾਂਤਕ ਜਿਹੜੀਆਂ ਗੱਲਾਂ ਆ ਉਹ ਕਰਦੇ ਆ ਹਮੇਸ਼ਾ ਹੀ। ਮੈਂ ਇਸ ਕਰਕੇ ਧੰਨਵਾਦ ਕਰਦਾ ਸਾਰੀ ਜਥੇਬੰਦੀ ਦਾ, ਮਹਾਂਪੁਰਸ਼ਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ। ਜਿਨ੍ਹਾਂ ਦੇ ਪਰਥਾਏ ਆਪਾਂ ਤਿੰਨ ਦਿਨ ਦੇ ਜੋੜ ਮੇਲੇ ਸ਼ਾਮਲ ਹੋਏ ਆ, ਅੱਜ ਨਿਸ਼ਾਨ ਸਾਹਿਬ ਦੀ ਸੇਵਾ ਵੀ ਹੋਣੀ ਆ। ਤੇ ਮੈਂ ਬੈਠਾ ਸੋਚਦਾ ਸੀ, ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਉਸ ਵੇਲੇ ਬੜੀ ਵੱਡੀ ਕਿਰਪਾ ਸਾਡੇ ਸਾਰਿਆਂ ਤੇ ਕਲਯੁਗੀ ਜੀਵਾਂ ਤੇ ਕੀਤੀ। ਗੁਰੂ ਨਾਨਕ ਦੇਵ ਪਾਤਸ਼ਾਹ ਦੇ ਪ੍ਰਕਾਸ਼ ਤੋਂ ਪਹਿਲਾਂ ਵੀ ਇੱਥੇ ਲੋਕ ਕੀਰਤੀ ਕਰਦੇ ਸੀ, ਮਹਾਬਲੀ ਅਤ ਮਹਾਬਲੀ, ਆਪਣੇ ਆਪਣੇ ਢੰਗ ਤੇ ਫਲਸਫੇ ਦੇ ਅਨੁਸਾਰ ਲੋਕਾਂ ਨੂੰ ਧਰਮ ਦੇ ਵਿੱਚ ਵੰਡੀਆਂ ਪਾ ਕੇ, ਜਾਤ ਪਾਤ ਦੇ ਵਿੱਚ ਵੰਡ ਕੇ, ਊਚ ਨੀਚ ਵਿੱਚ ਵੰਡ ਕੇ ਉਹ ਲੋਕਾਂ ਨੂੰ ਆਪਣੇ ਢੰਗ ਦੇ ਨਾਲ ਆਪਣੇ ਨਾਲ ਜੋੜਦੇ ਸੀ। ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਕਿਰਪਾ ਬਖਸ਼ਿਸ਼ ਕਰਕੇ ਉਸ ਪਵਿੱਤਰ ਸੁਲਤਾਨਪੁਰ ਲੋਧੀ ਦੀ ਧਰਤੀ ਤੋਂ ਸਭ ਤੋਂ ਵੱਡਾ ਸਿਧਾਂਤ ਸਾਨੂੰ ਇੱਕ ਓੰਕਾਰ ਦਾ ਸਿਧਾਂਤ ਬਖਸ਼ਿਸ਼ ਕੀਤਾ। ਤੇ ਉਸ ਵੇਲੇ ਦੇ ਲੋਕਾਂ ਨੇ ਧਾਰਮਿਕ ਤੌਰ ਤੇ ਜਿਹੜੇ ਵੰਡੇ ਹੋਏ ਸੀ, ਸਤਿਗੁਰਾਂ ਦਾ ਵਿਰੋਧ ਵੀ ਕੀਤਾ, ਪਰ ਗੁਰੂ ਸਾਹਿਬ ਦੀ ਅਪਾਰ ਕਿਰਪਾ ਸੀ, ਸਤਿਗੁਰਾਂ ਨੇ ਸਾਰਿਆਂ ਨੂੰ ਸਿੱਖਤਾ ਸਿੱਖਿਆ ਗੁਰ ਸ਼ਬਦ ਰਾਹੀਂ ਦਿੱਤੀ। ਤੇ ਮੈਂ ਬੈਠਾ ਸੋਚਦਾ ਸੀ, ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਕਿੱਡਾ ਵੱਡਾ ਸਿੱਖਾਂ ਲਈ ਕਰਤਾਰਪੁਰ ਦੀ ਧਰਤੀ ਤੇ ਲੰਮਾ ਸਮਾਂ ਆਪਣਾ ਸਮਾਂ ਅਖੀਰਲਾ ਗੁਜ਼ਾਰ ਕੇ ਉਹ ਨਗਰ ਸ਼ਹਿਰ ਵਸਾਇਆ। ਗੁਰੂ ਅੰਗਦ ਦੇਵ ਪਾਤਸ਼ਾਹ ਨੂੰ ਕਿਰਪਾ ਕਰਕੇ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਖਡੂਰ ਸਾਹਿਬ ਦੀ ਉਹ ਪਵਿੱਤਰ ਧਰਤੀ ਵਸਾਉਣੀ ਕੀਤੀ, ਜਿਹੜੀ ਹਮੇਸ਼ਾ ਵਾਸਤੇ ਜੁਗਾ ਜਗੰਤਰ ਉੱਥੇ ਲੋਕਾਂ ਨੇ ਨਮਸਕਾਰ ਕਰਕੇ ਨਤਮਸਤਕ ਹੋ ਕੇ ਆਪਣੇ ਇਸ ਕਲਯੁਗ ਦੇ ਸਮੇਂ ਨੂੰ ਗੁਰੂ ਸਾਹਿਬ ਦੇ ਲੇਖੇ ਲਾਉਣਾ। ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਫਿਰ ਪਵਿੱਤਰ ਧਰਤੀ ਗੋਇੰਦਵਾਲ ਦੀ ਧਰਤੀ ਸਥਾਪਿਤ ਕੀਤੀ। ਇਸੇ ਤਰ੍ਹਾਂ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਸ਼੍ਰੀ ਹਰਮੰਦਰ ਸਾਹਿਬ ਦੀ ਰਚਨਾ ਕੀਤੀ। ਗੁਰੂ ਪੰਜਮ ਪਾਤਸ਼ਾਹ ਨੇ ਸਾਡੇ ਤੇ ਕਿਰਪਾ ਕਰਕੇ ਉਹ ਪਵਿੱਤਰ ਜਿਹੜੀ ਤਰਨ ਤਾਰਨ ਦੀ ਧਰਤੀ, ਉਹ ਸਥਾਨ ਗੁਰੂ ਸਾਹਿਬ ਜੀ ਨੇ ਸਾਨੂੰ ਸੋਮੇ ਬਖਸ਼ਿਸ਼ ਕੀਤੇ। ਮੇਰਾ ਕਹਿਣ ਤੋਂ ਭਾਵ ਉਹ ਗੁਰਸਥਾਨ ਸਤਿਗੁਰਾਂ ਨੇ ਆਪਣੇ ਜੀਵਨ ਕਾਲ ਦੇ ਵਿੱਚ ਸਥਾਪਿਤ ਕੀਤੇ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਬੜੀ ਵੱਡੀ ਅਪਾਰ ਕਿਰਪਾ ਕੀਤੀ, ਸਾਰੀ ਧਰਤੀ ਤੇ ਜਿੱਥੇ ਜਿੱਥੇ ਵੀ ਪੈਰ ਪਾਏ ਉਹ ਧਰਤੀਆਂ ਸਾਰੀਆਂ ਅੱਜ ਪੂਜਣ ਯੋਗ ਹੋ ਗਈਆਂ। ਗੁਰੂ ਹਰਰਾਏ ਸਾਹਿਬ ਮਹਾਰਾਜ ਨੇ ਬੜੇ ਪਰਉਪਕਾਰ ਕੀਤੇ, ਪਵਿੱਤਰ ਗੁਰਬਾਣੀ ਦਾ ਸਤਿਕਾਰ, ਮਹਾਰਾਜਿਆਂ ਦੀ ਜ਼ਿੰਦਗੀ ਜਿਉਣਾ, ਇਤਿਆਦਿਕ ਸਰਬੱਤ ਦੇ ਭਲੇ ਲਈ ਉਸ ਵੇਲੇ ਦਵਾਖਾਨੇ ਸਫਾਖਾਨੇ ਚਲਾਉਣੇ, ਇਹ ਕਿਰਪਾ ਕਰਕੇ ਸਤਿਗੁਰੂ ਜੀ ਨੇ ਸਾਨੂੰ ਬਖਸ਼ਿਸ਼ ਕੀਤੀ। ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਨੇ ਭਾਵੇਂ ਛੋਟੀ ਅਵਸਥਾ, ਗੁਰੂ ਸਾਹਿਬ ਨੇ ਕਿੱਡੀ ਵੱਡੀ ਕਿਰਪਾ ਕੀਤੀ ਦਿੱਲੀ ਦੀ ਧਰਤੀ ਤੇ ਉਸ ਸਥਾਨ ਤੇ ਜਿਹੜਾ ਸਥਾਨ ਹਮੇਸ਼ਾ ਵਾਸਤੇ ਪੂਜਣ ਯੋਗ ਹੋ ਗਿਆ। ਸੋ ਮੇਰਾ ਕਹਿਣ ਤੋਂ ਭਾਵ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਕਿਲੇ ਸਥਾਪਿਤ ਕੀਤੇ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਇਸ ਕਲਯੁਗ ਦੇ ਜਹਾਜ਼, ਕਲਯੁਗ ਦੇ ਲੋਕਾਂ ਨੂੰ ਤਾਰਨ ਵਾਸਤੇ ਜਿੱਥੇ ਸਤਿਗੁਰਾਂ ਨੇ ਆਪਣਾ ਸਮੁੱਚਾ ਸਰਬੰਸ ਵਾਰਿਆ, ਉੱਥੇ ਸਤਿਗੁਰਾਂ ਨੇ ਸਾਨੂੰ ਸੰਦੇਸ਼ ਬਖਸ਼ਿਸ਼ ਕੀਤਾ ਸੀ, ਜਿਹਦੇ ਬਾਰੇ ਹੁਣੇ ਬਾਬਾ ਜੀ ਤੁਹਾਡੇ ਨਾਲ ਸਾਂਝ ਪਾ ਕੇ ਗਏ ਆ। ਉਹ ਸੰਦੇਸ਼ ਸੀ ਗੁਰ ਸ਼ਬਦ ਦਾ ਸੰਦੇਸ਼, ਉਹ ਆਦੇਸ਼ ਸੀ ਗੁਰੂ ਸਾਹਿਬ ਜੀ ਨੇ ਕੀਤਾ ਕਿ ਗੁਰੂ ਸਿੱਖ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਗੁਰੂ ਕਰਕੇ ਜਾਣਨਾ, ਇਹਦੀ ਸਿੱਖਿਆ ਅਨੁਸਾਰ ਆਪਣਾ ਜ਼ਿੰਦਗੀ ਜਿਉਣੀ। ਤੇ ਪੁੱਛਿਆ ਸਤਿਗੁਰ ਜੀ ਜਿੱਲੇ ਸੱਚਖੰਡ ਨੂੰ ਬਿਰਾਜਣ ਲੱਗੇ, ਸਤਿਗੁਰ ਜੀ ਤੁਹਾਡੇ ਦਰਸ਼ਨ ਕਿੱਥੋਂ ਕਰਨੇ? ਤੇ ਸਤਿਗੁਰੂ ਜੀ ਨੇ ਸਰਲ ਅਵਸਥਾ ਵਿੱਚ ਸਰਲ ਪਰਿਭਾਸ਼ਾ ਦੇ ਵਿੱਚ ਦੱਸਤਾ ਕਿ ਅੰਮ੍ਰਿਤ ਵੇਲੇ ਨਿਤਨੇਮ ਕਰਕੇ ਪੰਜਾਂ ਪਿਆਰਿਆਂ ਨੂੰ ਗੁਰੂ ਰੂਪ ਜਿਹੜੇ ਆ ਉਹਨਾਂ ਨੂੰ ਫਤਿਹ ਬੁਲਾ ਲਿਓ, ਮੈਂ ਉੱਥੇ ਹੋਊਂਗਾ। ਤੇ ਸਤਿਗੁਰ ਜੀ ਤੇ ਸਤਿਗੁਰੂ ਜੀ ਜੇ ਪੰਜ ਸਿੰਘ ਨਾ ਮਿਲਣ ਤੇ ਸਤਿਗੁਰੂ ਜੀ ਕਹਿੰਦੇ ਤਿਆਰ ਬਰ ਤਿਆਰ ਹੋ ਕੇ ਅੰਮ੍ਰਿਤ ਵੇਲਾ ਸਾਂਭ ਕੇ ਆ ਚੁਗਲ ਜਿਹਨੂੰ ਆਪਾਂ ਸ਼ੀਸ਼ਾ ਕਹਿੰਦੇ, ਇਹਦੇ ਵਿੱਚ ਫਤਿਹ ਬੁਲਾ ਦੇ, ਮੈਂ ਤੇਰੇ ਦਰਸ਼ਨ, ਤੂੰ ਮੇਰੇ ਦਰਸ਼ਨ ਕਰੇਗਾ। ਇਹ ਇਹ ਸਿਧਾਂਤ ਸਾਨੂੰ ਸਤਿਗੁਰਾਂ ਨੇ ਬਖਸ਼ਿਸ਼ ਕੀਤੇ ਕਿ ਮੇਰੀ ਆਤਮਾ ਗੁਰੂ ਗ੍ਰੰਥ ਦੇ ਵਿੱਚ, ਮੇਰਾ ਸੂ ਸਰੀਰ ਗੁਰੂ ਪੰਥ ਦੇ ਵਿੱਚ। ਸੋ ਇਹਦੇ ਇਸ ਸਿਧਾਂਤ ਦੇ ਉੱਤੇ ਸੰਤ ਬਾਬਾ ਜਵਾਹਰ ਦਾਸ ਜੀ, ਦੇਖੋ ਕਿੱਡੀ ਵੱਡੀ ਦ੍ਰਿਸ਼ਟੀ ਸੀ। ਮਨੁੱਖਾਂ ਨੂੰ ਤਾਂ ਜਲ ਦੀ ਸੇਵਾ ਕਰਦੇ ਸੀ, ਜਾਨਵਰਾਂ ਦੇ ਵਿੱਚੋਂ ਵੀ ਉਹਨਾਂ ਨੇ ਉਸ ਕੁਦਰਤ ਨੂੰ ਜਾਣਿਆ ਜਿਨ੍ਹਾਂ ਨੂੰ ਜਲ ਦੀ ਸੇਵਾ ਕਰਕੇ, ਕਿਉਂਕਿ ਉਦੋਂ ਹੁੰਦਾ ਸੀ ਆਮ ਜਿਹੜੇ ਜ਼ਿਮੀਂਦਾਰ ਪੁਰਾਤਨ ਵੇਲੇ ਜਾਣਦੇ ਆ, ਕਹਿਣਾ ਚੱਲ ਇੱਕ ਰੈਲ ਹੋਰ ਵਾਹ ਲੈਂਦੇ ਆ। ਉਹ ਇਹ ਮੇਰਾ ਕਹਿਣ ਤੋਂ ਭਾਵ ਉਹਨਾਂ ਨੇ ਸਮੁੱਚੀ ਮਨੁੱਖਤਾ ਦੇ ਨਾਲ ਨਾਲ ਇਸ ਕੁਦਰਤ ਦੇ ਵਿੱਚ ਵੀ ਉਸ ਨਜ਼ਾਰੇ ਨੂੰ ਤੱਕਿਆ ਜਿਹੜਾ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਸਾਨੂੰ ਬਖਸ਼ਿਸ਼ ਕੀਤਾ ਸੀ। ਸੋ ਮਹਾਨ ਤਪਸਵੀ ਸੌ ਸਾਲ ਬੀਤਣ ਤੋਂ ਬਾਅਦ ਅੱਜ ਵੀ ਜੋੜ ਮੇਲੇ ਲੱਗ ਰਹੇ। ਇਹ ਕਾਰਨ ਕੀ ਆ? ਇਹ ਉਹ ਕਾਰਨ ਆ ਜਿਹੜਾ ਸਤਿਗੁਰੂ ਜੀ ਨੇ ਸਾਨੂੰ ਇਹ ਬਖਸ਼ਿਸ਼ ਕੀਤਾ ਸੀ ਇਸ ਪਵਿੱਤਰ ਧਰਤੀ ਦੇ ਉੱਤੇ। ਜਿਉ ਲੋਹਾ ਤਰਿਓ ਸੰਗ ਕਾਸ਼ਟ, ਲਾਗ ਸ਼ਬਦ ਗੁਰੂ ਹਰ ਪਾਵੇਗੋ। ਕਹਿੰਦੇ ਫਿਰ ਲੋਹਾ ਤਾਂ ਲੱਕੜ ਨਾਲ ਤਰਦਾ, ਕਹਿੰਦੇ ਸ਼ਬਦ ਨਾਲ ਲੱਗੇਗਾ ਤੇ ਤੈਨੂੰ ਮੈਂ ਹਮੇਸ਼ਾ ਵਾਸਤੇ ਆਪਣੇ ਨਾਲ ਸਮੋ ਲਊਂਗਾ। ਤੇ ਬਾਬਾ ਜੀ ਨੇ ਤਪੱਸਿਆ ਕਰਕੇ ਇਹ ਮਹਾਨ ਸਥਾਨ, ਜਿਸ ਮਹਾਨ ਸਥਾਨ ਦੀ ਸੇਵਾ ਦੇਖੋ, ਕਿਉਂਕਿ ਮੈਂ ਇਸ ਹਲਕੇ ਦਾ ਰਹਿਣ ਵਾਲਾ, ਇਹੋ ਹੀ ਮੇਰਾ ਹਲਕਾ, ਮੈਂ ਪਹਿਲਾਂ ਵੀ ਆਉਂਦਾ ਰਿਹਾ ਤੇ ਪਹਿਲਾਂ ਵੀ ਸੇਵਾ ਕਰਨ ਵਾਲਿਆਂ ਨੇ ਚਲੋ ਬਹੁਤ ਵੱਡੀ ਸੇਵਾ ਨਿਭਾਈ, ਪਰ ਜਿਹੜੀ ਇੱਕ ਗੁਰਮਤਿ ਦੀ ਮੈਂ ਕਹਿੰਦਾ ਸਮਝਦਾ ਰੀਤ ਜੋ ਪੂਰਨ ਤੌਰ ਦੇ ਉੱਤੇ ਇਸ ਸਥਾਨ ਦੇ ਉੱਤੇ ਸੰਤ ਬਾਬਾ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਇਹ ਜ਼ਿਆਦਾ ਪ੍ਰਬੰਧ ਆਇਆ, ਤਦ ਦਾ ਇਹ ਪ੍ਰਬੰਧ ਅੱਜ ਮੈਂ ਦੇਖਦਾ ਗੁਰਮਤਿ ਪਰਨਾਏ ਅਮਰ ਸੰਚਾਰ ਵੀ ਹੁੰਦੇ, ਕਥਾ ਕੀਰਤਨ ਦੀਆਂ ਇੱਥੇ ਉਹ ਵੀ ਝੜੀਆਂ ਲੱਗਦੀਆਂ। ਇਹ ਗੁਰੂ ਦੀ ਕਿਰਪਾ ਤੇ ਬਖਸ਼ਿਸ਼ ਆ। ਇਹ ਮਹਾਨ ਜਥੇਬੰਦੀ, ਕੁਝ ਜਥੇਬੰਦੀਆਂ ਆਪਣੇ ਆਪ ਬਣਦੀਆਂ, ਕਈ ਮਹਾਨਤਾਂ ਦੇ ਡੇਰੇ ਆ, ਪਰ ਕੁਝ ਜਥੇਬੰਦੀਆਂ ਸਾਡੀਆਂ ਆਦਿ ਕਾਲ ਤੋਂ ਗੁਰੂ ਕਾਲ ਤੋਂ ਚੱਲ ਰਹੀਆਂ, ਜਿਨ੍ਹਾਂ ਦੇ ਵਿੱਚ ਦਮਦਮੀ ਟਕਸਾਲ, ਜਿਨ੍ਹਾਂ ਦੇ ਮੁਖੀ ਉਸ ਵੇਲੇ ਦੇ ਅਮਰ ਸ਼ਹੀਦ, ਜਿਨ੍ਹਾਂ ਨੂੰ ਆਪਾਂ ਕਹਿੰਦੇ ਅਦੁੱਤੀ ਸ਼ਹੀਦ, ਉਹ ਬਾਬਾ ਦੀਪ ਸਿੰਘ ਜੀ ਨੇ ਇਹ ਟਕਸਾਲ ਸਾਨੂੰ ਬਖਸ਼ਿਸ਼ ਕੀਤੀ ਸੀ। ਮੈਨੂੰ ਇਸ ਗੱਲ ਦੀ ਵੀ ਹਮੇਸ਼ਾ ਖੁਸ਼ੀ ਤੇ ਤਸੱਲੀ ਰਹਿੰਦੀ ਕਿ ਇਸ ਜਥੇਬੰਦੀ ਨੇ ਆਪਣੀ ਨਿਵੇਕਲੀ ਪਹਿਚਾਣ, ਕਿਹੜੀ ਨਿਵੇਕਲੀ ਪਹਿਚਾਣ? ਜਿਹੜੀ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਨੇ ਆਪਣਾ ਸਿਰ ਦੇ ਕੇ ਪਾਈ ਸੀ, ਅੱਜ ਵੀ ਨਿਰੰਤਰ ਉਹ ਜਾਰੀ ਆ।
ਅੱਜ ਵੀ ਗੁਰਸ਼ਬਦ ਰੂਪ ਦੇ ਵਿੱਚ ਜਿੱਥੇ ਪੰਜਾਂ ਪਿਆਰਿਆਂ ਦੇ ਸਨਮੁਖ ਹੋ ਕੇ ਖੰਡੇ ਬਾਟੇ ਦੀ ਪੌਲ ਉਹ ਸੰਗਤਾਂ ਨੂੰ ਬਖਸ਼ਿਸ਼ ਕਰਦੇ, ਉੱਥੇ ਕਥਾ ਕੀਰਤਨ ਵੀ ਕਰਦੇ। ਤੇ ਜਿਸਲੇ ਕਿਤੇ ਭੀੜਾ ਪੈ ਗਈ ਫਿਰ ਸਿਰ ਦੇਣ ਤੋਂ ਵੀ ਹੁੰਦੇ ਨਹੀਂ ਲਾਂਭੇ। ਇਹੀਓ ਕਾਰਨ ਆ ਕਿ ਤਿੰਨ ਅਮਰ ਸ਼ਹੀਦ, ਜਿਨ੍ਹਾਂ ਵਿੱਚ ਆਪਾਂ ਵੀਹਵੀਂ ਸਦੀ ਦੇ ਮਹਾਨ ਸ਼ਹੀਦ, ਇੱਕੀਵੀਂ ਸਦੀ ਦੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜੇ ਸਮਾਂ ਆਇਆ ਲੋਕ ਪੁੱਛਦੇ ਸੀ ਬਾਬਾ ਜੀ ਕੀ ਬਣੂ, ਕਹਿੰਦੇ ਇੱਥੇ ਅਕਾਲ ਤਖਤ ਦੇ ਮੂਹਰੇ ਮਰਜੀਬੜਿਆਂ ਨੇ ਸਜ਼ਾ, ਮਰਜੀਬੜਿਆਂ ਨੇ ਸਹੁੰ ਚੱਕੀ ਸੀ, ਸਮਾਂ ਆਊਗਾ ਪਤਾ ਲੱਗੂਗਾ ਵੀ ਕਿਹੜੇ ਹੁਣ ਉਸ ਸਹੁੰ ਦੇ ਉੱਤੇ ਪੂਰੇ ਉਤਰਦੇ। ਮੇਰਾ ਕਹਿਣ ਤੋਂ ਭਾਵ ਇਹ ਮਹਾਨ ਜਥੇਬੰਦੀ ਦੀਆਂ ਪੈੜਾਂ ਅੱਜ ਦੇਸ਼ ਵਿੱਚ ਨਹੀਂ ਵਿਦੇਸ਼ ਦੇ ਵਿੱਚ ਵੀ ਦਮਦਮੀ ਟਕਸਾਲ ਦੇ ਮੁਖੀ ਸੰਤ ਬਾਬਾ ਹਰਨਾਮ ਸਿੰਘ ਜੀ ਉੱਥੇ ਵੀ ਸਿੱਖੀ ਦੀ ਮਹਿਕ ਅੱਜ ਉੱਥੇ ਵੀ ਫੈਲਾ ਰਹੇ। ਉਹ ਕਿਹੜੀ, ਉਹ ਸਰੀਰ ਦੀ ਕੀਰਤੀ ਨਹੀਂ, ਤਨ ਕਰਕੇ ਦੇਖੋ ਕਿੱਡਾ ਵੱਡਾ ਸਤਿਗੁਰੂ ਜੀ ਦਾ ਪਰਉਪਕਾਰ, ਬੜਾ ਸਿੰਪਲ ਸਿੰਪਲ ਸਧਾਰਨ ਜੀਵਨ, ਤੇ ਸਿੱਖ ਦੇ ਪੱਲੇ ਸਧਾਰਨ ਜੀਵਨ ਦਾ ਸਤਿਗੁਰੂ ਜੀ ਨੇ ਸਾਨੂੰ ਬਖਸ਼ਿਸ਼ ਕੀਤਾ ਸੀ। ਥੋੜਾ ਖਾਣਾ, ਆਹਾਰ ਚੰਗਾ ਰੱਖਣਾ, ਥੋੜਾ ਸੌਣਾ। ਜਿਹੜਾ ਥੋੜਾ ਖਾਂਦਾ ਥੋੜਾ ਸੌਂਦਾ, ਸਵਾਸਾਂ ਦੀ ਪੂੰਜੀ ਵੀ ਵੱਧਦੀ ਆ ਤੇ ਗੁਰੂ ਦੇ ਲੇਖੇ ਵੀ ਲੱਗਦੀ ਆ। ਤੇ ਮਹਾਂਪੁਰਸ਼ ਸਵਾਸ ਸਵਾਸ ਕਰਕੇ ਗੁਰੂ ਸਾਹਿਬ ਜੀ ਦੀ ਕਿਰਪਾ ਤੇ ਬਖਸ਼ਿਸ਼ ਦੇ ਪਾਤਰ ਆ। ਮੈਂ ਜਿੱਥੇ ਅੱਜ ਉਹ ਮਹਾਨ ਤਪਸਵੀ ਉਹਨਾਂ ਦੇ ਚਰਨਾਂ 'ਚ ਨਤਮਸਤਕ ਹੁੰਨਾ, ਉੱਥੇ ਮੈਂ ਕਾਮਨਾ ਵੀ ਕਰਦਾ ਸਤਿਗੁਰੂ ਜੀ ਸਾਨੂੰ ਸਾਰਿਆਂ ਨੂੰ ਜਿਹੜਾ ਤੁਸੀਂ ਆਦੇਸ਼ ਕੀਤਾ ਸੀ ਪਵਿੱਤਰ ਗੁਰਬਾਣੀ ਦੇ ਲੜ ਲੱਗਣ ਦਾ, ਆ ਹੁਣੇ ਬਾਬਾ ਜੀ ਨੇ ਤੁਹਾਡੇ ਨਾਲ ਇਸ ਜੇਠ ਮਹੀਨੇ ਦੇ ਜਿਹੜੇ ਸੰਦੇਸ਼ ਬਖਸ਼ਿਸ਼ ਕੀਤੇ। ਪਹਿਲਾ ਸਮਾਂ ਜਿਹੜਾ ਸੀ ਉਸ ਵੇਲੇ ਸੰਗਰਾਂਦ ਨੂੰ ਆਉਂਦੇ ਸੀ ਲੋਕ, ਪੰਡਤਾਂ ਕੋ ਮੌਲਵੀਆਂ ਕੋ ਜਾਂਦੇ ਸੀ। ਗੁਰੂ ਸਾਹਿਬ ਜੀ ਨੇ ਕਿੱਡਾ ਪਵਿੱਤਰ ਸਿਧਾਂਤ ਬਖਸ਼ਿਸ਼ ਕਰਕੇ ਬਾਰਾਂ ਸੰਦੇਸ਼ ਬਖਸ਼ਿਸ਼ ਕੀਤੇ, ਸਿੱਖ ਤੇਰੀ ਰੋਜ਼ ਹੀ ਸੰਗਰਾਂਦ ਆ, ਜੇ ਬਸ਼ਰਤੇ ਗੁਰਸ਼ਾਦ ਦੀ ਤਾਬਿਆ ਆ ਜਾਏ। ਸੋ ਮੈਂ ਅੰਤ ਦੇ ਵਿੱਚ ਇਸ ਹਲਕੇ ਦਾ ਮੈਂਬਰ ਆ ਲੰਬੇ ਅਰਸੇ ਤੋਂ, ਬਾਬਾ ਜੀ ਨੂੰ, ਇਹਨਾਂ ਦੇ ਸਮੁੱਚੇ ਪ੍ਰਬੰਧ ਨੂੰ ਜਿਉ ਆਇਆਂ ਆਖਦਾ ਧੰਨਵਾਦ ਕਰਦਾ ਕਿ ਜਿਹੜਾ ਗੁਰ ਸੰਦੇਸ਼ ਗੁਰੂ ਦਸਮ ਪਾਤਸ਼ਾਹ ਨੇ ਸਾਨੂੰ ਬਖਸ਼ਿਸ਼ ਕੀਤਾ ਸੀ, ਪੀਵੋ ਪਹੁਲ ਖੰਡੇ ਧਾਰ ਹੋਏ ਜਨਮ ਸਹੇਲਾ, ਇਸ ਪਵਿੱਤਰ ਧਰਤੀ ਤੇ ਅਮਰ ਸੰਚਾਰ ਤੇ ਕਥਾ ਕੀਰਤਨ ਦੀ ਜਿਹੜੀ ਉਹ ਛੈਬਰ ਲੱਗਦੀ ਆ, ਉਹ ਹਮੇਸ਼ਾ ਵਾਸਤੇ ਚੱਲਦੀ ਰਹੇ। ਸਮੂਹਿਕ ਤੌਰ ਤੇ ਸਾਰੇ ਮਹਾਂਪੁਰਸ਼ ਸਤਿਕਾਰ।